ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਭਗਵੰਤ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ।
ਪਿੱਛੇ ਫੇਰ ਚਲਾਤਾ।
ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਭਗਵੰਤ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ, ਝਾੜੂ ਵਾਲਾ ਜਿੱਤੇਗਾ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ 14 ਤਰੀਕ ਦਿਨ ਐਤਵਾਰ ਨੂੰ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ ਜਾ ਰਹੀਆਂ ਪੂਰੇ ਪੰਜਾਬ ਵਿੱਚ। ਮੁਕੇਰੀਆਂ ਵਿੱਚ ਵੀ ਸਾਡੇ ਸਾਰੇ ਕੈਂਡੀਡੇਟ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਵਾਲੇ ਡੋਰ ਟੂ ਡੋਰ ਹਰ ਤਰ੍ਹਾਂ ਦੀ ਕੈਂਪੇਨਿੰਗ ਕਰ ਰਹੇ ਹਾਂ ਅਸੀਂ ਸਾਰੇ ਭਰਾ ਭੈਣਾਂ ਮਿਲ ਕੇ, ਔਰ ਹਰ ਪਾਸੇ, ਹਰ ਬੂਥ ਤੇ, ਹਰ ਪਿੰਡ ਤੇ, ਹਰ ਸੀਟ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਨੇ, ਭਗਵੰਤ ਮਾਨ ਦੇ ਕੰਮਾਂ ਤੋਂ ਖੁਸ਼ ਨੇ, ਸਰਕਾਰ ਦੇ ਪਿਛਲੇ 3.5 ਸਾਲ ਦੀ ਕਾਰਗੁਜ਼ਾਰੀ ਤੋਂ ਖੁਸ਼ ਨੇ। ਵਿਰੋਧੀ ਜੋ ਮਰਜ਼ੀ ਕਹੀ ਜਾਣ, ਜਨਤਾ ਜੋ ਪੰਜਾਬ ਦੀ ਜਾਂ ਮੁਕੇਰੀਆਂ ਹਲਕੇ ਦੀ ਆਮ ਜਨਤਾ ਪਿੰਡਾਂ ਵਿੱਚ ਬੈਠੀ, ਉਹ ਸਾਰੀ ਭਗਵੰਤ ਮਾਨ ਦੇ ਨਾਲ ਹੈ। ਔਰ 14 ਤਰੀਕ ਨੂੰ ਅਸੀਂ ਧੜਾ ਧੜ ਸਾਰੀਆਂ ਸੀਟਾਂ ਤੇ ਆਮ ਆਦਮੀ ਪਾਰਟੀ ਨੂੰ ਭਾਰੀ ਬਹੁਮਤ ਦੇ ਕੇ ਜਿਤਾਉਣ ਜਾ ਰਹੀ ਹੈ। 17 ਤਰੀਕ ਨੂੰ ਤੁਹਾਨੂੰ ਪਤਾ ਚੱਲ ਜਾਊਗਾ ਕਿ ਮੁਕੇਰੀਆਂ ਹਲਕੇ ਵਿੱਚ ਸਾਰੀਆਂ ਸੀਟਾਂ ਅਸੀਂ ਬਲਾਕ ਸੰਮਤੀ ਦੀਆਂ ਵੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਭਾਰੀ ਵੋਟਾਂ ਦੀ ਗਿਣਤੀ ਨਾਲ ਜਿੱਤਣ ਜਾ ਰਹੇ ਹਾਂ। ਆਮ ਆਦਮੀ ਪਾਰਟੀ ਦੇਖੋ ਸਾਰੀਆਂ ਸੀਟਾਂ ਤੇ ਲੜ ਰਹੀ ਹੈ। ਪਹਿਲੀ ਗੱਲ ਤਾਂ ਤੁਹਾਨੂੰ ਮੈਂ ਦੱਸ ਦਵਾਂ, ਮੁਕੇਰੀਆਂ ਦੀ ਕੋਈ ਵੀ ਪਾਰਟੀ ਸਾਰੀਆਂ ਸੀਟਾਂ ਤੇ ਲੜ ਹੀ ਨਹੀਂ ਰਹੀ। ਇੱਥੋਂ ਹੀ ਸਿੱਧ ਹੁੰਦਾ ਕਿ ਇਹਨਾਂ ਦਾ ਮੁਕਾਬਲਾ ਸਾਡੇ ਨਾਲ ਹੈ ਹੀ ਨਹੀਂ। ਕਿਤੇ ਸਾਡੇ ਨਾਲ ਬੀਜੇਪੀ ਹੈ, ਕਿਤੇ ਕਾਂਗਰਸ ਹੈ, ਕਿਤੇ ਅਕਾਲੀ ਨੇ। ਸਾਰੇ ਜਣੇ ਇਹਨਾਂ ਨੂੰ ਪੂਰੇ ਕੈਂਡੀਡੇਟ ਨਹੀਂ ਲੱਭੇ। ਕਈ ਇਹਨਾਂ ਨੇ ਕੈਂਡੀਡੇਟ ਧੱਕੇ ਨਾਲ ਖੜੇ ਕੀਤੇ ਹੋਏ ਨੇ, ਸਿਰਫ ਵਿਖਾਵਾ ਕਰਨ ਵਾਸਤੇ ਵੀ ਕੈਂਡੀਡੇਟ ਹੈਗੇ ਨੇ। ਲੇਕਿਨ ਆਮ ਆਦਮੀ ਪਾਰਟੀ ਕੋਲ ਇੱਕ ਇੱਕ ਜ਼ੋਨ ਵਿੱਚ ਚਾਰ ਚਾਰ, ਪੰਜ ਪੰਜ ਕੈਂਡੀਡੇਟ ਸੀਗੇ ਤੇ ਪਾਰਟੀ ਨੇ ਸੁਲ੍ਹਾ ਸਫਾਈ ਨਾਲ, ਸਭ ਦੀ ਸਹਿਮਤੀ ਨਾਲ ਇੱਕ ਇੱਕ ਚੁਣਿਆ। ਬਾਕੀ ਸਾਰੀ ਪਾਰਟੀ ਇਕਮੁੱਠ ਹੈ ਔਰ ਪੂਰੇ ਜ਼ੋਰ ਲਗਾ ਕੇ ਸਾਰੇ ਕੈਂਡੀਡੇਟਸ ਨੂੰ ਜਿਤਾਉਣ ਵਾਸਤੇ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਹੈ ਔਰ ਪ੍ਰਮਾਤਮਾ ਭਲੀ ਕਰੇ, 17 ਤਰੀਕ ਨੂੰ ਰਿਜ਼ਲਟ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਆਉਣ ਵਾਲੇ ਨੇ। Thank you.